ਇਹ ਪੁਲ ਦੀ ਬੜੀ ਵੱਡੀ ਸਮੱਸਿਆ ਜੀ ਸਾਡੇ ਇਲਾਕੇ ਨੂੰ। ਕਾਫੀ ਇਲਾਕਾ ਸਾਡਾ ਇੱਧਰੋਂ ਉੱਜੜ ਗਿਆ ਜੀ। ਅੱਜ ਤੋਂ 10-15 ਸਾਲ ਪਹਿਲੇ ਆਬਾਦੀ 10-15 ਹਜ਼ਾਰ ਦੀ ਆਬਾਦੀ। ਸਾਰੇ ਸਾਡੇ ਇੱਧਰੋਂ ਪਲਾਇਨ ਕਰ ਚੁੱਕੇ ਆ ਜੀ। ਪੁਲ ਨਾ ਹੋਣ ਕਾਰਨ ਬੱਚਿਆਂ ਦੀ ਪੜ੍ਹਾਈ ਦਾ ਕੋਈ ਸਾਧਨ ਨਹੀਂ, ਮੈਡੀਕਲ ਕੋਈ ਸਹੂਲਤ ਨਹੀਂ, ਹਰ ਪਾਸੋਂ ਅਸੀਂ ਪਿਛੜੇ ਹੋਏ ਹਾਂ।
ਕੰਮ ਸ਼ੁਰੂ ਨਹੀਂ ਕਰਵਾਇਆ, ਗਰਾਊਂਡ ਦੇ ਵਿੱਚ ਤਾਂ ਨਹੀਂ ਆਏ ਨਾ। ਉੱਥੋਂ ਹੀ ਦੱਸ ਰਹੇ, ਬੰਬੇ ਤੋਂ ਹੀ ਦੱਸ ਰਹੇ ਆ ਕਿ ਚਿੱਠੀ ਦੱਸ ਰਹੇ ਆ, ਸਾਨੂੰ ਕੀ ਪਤਾ ਕਾਹਦੀ ਚਿੱਠੀ ਹੈਗੀ। ਜਿੰਨਾ ਚਿਰ ਸਾਡਾ ਕੰਮ ਨਹੀਂ ਸ਼ੁਰੂ ਹੋਏਗਾ, ਓਨਾ ਚਿਰ ਸਾਨੂੰ ਕੋਈ ਨਹੀਂ ਹੈਗਾ ਇਹਨਾਂ ਤੇ ਵਿਸ਼ਵਾਸ।
ਲੋਕ ਸਭਾ ਹਲਕਾ ਗੁਰਦਾਸਪੁਰ ਦੀ ਜੇ ਗੱਲ ਕਰੀਏ ਤੇ ਇਸ ਹਲਕੇ ਦੇ ਵਿੱਚ ਬਹੁਤ ਐਸੀਆਂ ਮੁੱਦੇ ਨੇ ਜਿਹੜੇ ਲੈ ਕੇ ਹਰ ਵਾਰ ਜਿਹੜਾ ਚੁਣਾਵਾਂ ਦੇ ਵਿੱਚ ਲੀਡਰਸ ਜਾਂ ਕੈਂਡੀਡੇਟਸ ਮੈਦਾਨ 'ਚ ਉਤਰਦੇ ਰਹੇ, ਲੇਕਿਨ ਉਹ ਕੀ ਮੁੱਦੇ ਅੱਜ ਤੱਕ ਹੱਲ ਹੋਏ? ਔਰ ਉਹਨਾਂ ਦੇ ਵਿੱਚ ਹੀ ਇੱਕ ਮੁੱਦਾ ਹੈ ਕਿ ਰਾਵੀ ਦਰਿਆ ਤੋਂ ਪਾਰ ਪਿੰਡ, ਉਹ ਪਿੰਡ ਜਿਨ੍ਹਾਂ ਦੀ ਇੱਕ ਸਮਾਂ ਆ ਜਾਂਦਾ ਹੈ ਕਿ ਜਦੋਂ ਦੇਸ਼ ਦੇ ਨਾਲ ਹੀ ਉਹਨਾਂ ਦੀ ਕਨੈਕਟੀਵਿਟੀ ਖਤਮ ਹੋ ਜਾਂਦੀ ਹੈ, ਉਹ ਪਿੰਡਾਂ ਦੇ ਵਿੱਚ ਕਿਵੇਂ ਦੇ ਹਾਲਾਤ ਨੇ ਔਰ ਲੋਕਾਂ ਦੀ ਮੰਗ ਰਹੀ ਕਿ ਪੱਕਾ ਪੁਲ ਬਣਾਇਆ ਜਾਵੇ। ਔਰ ਇਹ ਮੰਗ ਅੱਜ ਦੀ ਨਹੀਂ ਔਰ ਸਾਲਾਂ ਤੋਂ ਚੱਲਦੀ ਆ ਰਹੀ ਹੈ। ਇਲੈਕਸ਼ਨਾਂ ਆਉਂਦੀਆਂ ਰਹੀਆਂ, ਲੀਡਰ ਬਦਲਦੇ ਰਹੇ, ਪਾਰਟੀਆਂ ਬਦਲਦੀਆਂ ਰਹੀਆਂ, ਸਰਕਾਰਾਂ ਬਦਲਦੀਆਂ ਰਹੀਆਂ, ਲੇਕਿਨ ਉਹ ਮੰਗ ਹਜੇ ਵੀ ਉੱਥੇ ਹੀ ਖੜੀ ਹੈ। ਹੁਣ ਵੀ 2024 ਦੀ ਲੋਕ ਸਭਾ ਇਲੈਕਸ਼ਨ ਹੈ ਔਰ ਇਸ ਇਲੈਕਸ਼ਨ ਨੂੰ ਲੈ ਕੇ ਵੀ ਜਿਹੜਾ ਵੱਖ-ਵੱਖ ਪਾਰਟੀਆਂ ਵੱਖ-ਵੱਖ ਮੁੱਦੇ ਲੈ ਕੇ ਜ਼ਰੂਰ ਮੈਦਾਨ 'ਚ ਹੋਣਗੀਆਂ, ਲੇਕਿਨ ਆਪਾਂ ਉਹ ਲੋਕਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹ ਕਿਵੇਂ ਦੇਖਦੇ ਨੇ ਇਸ ਮੁੱਦੇ ਨੂੰ। ਭਾਜੀ, ਇਲੈਕਸ਼ਨਾਂ ਫਿਰ ਤੋਂ ਆ ਗਈਆਂ, 2024 ਦੀਆਂ ਇਲੈਕਸ਼ਨਾਂ, ਵਿਧਾਨ ਸਭਾ ਵੀ ਹੋ ਕੇ ਹਟੀਆਂ, ਥੋੜਾ ਇੱਧਰ ਆ ਜਿਓ। ਤੇ ਤੁਹਾਡੇ ਇਸ ਇਲਾਕੇ ਦੀ ਜੇ ਮੈਂ ਗੱਲ ਕਰਾਂ ਤੇ ਕਿਸ ਤਰੀਕੇ ਦੀਆਂ ਮੁੱਦੇ ਹੈਗੇ ਨੇ?
ਇਹ ਪੁਲ ਦੀ ਬੜੀ ਵੱਡੀ ਸਮੱਸਿਆ ਜੀ ਸਾਡੇ ਇਲਾਕੇ ਨੂੰ। ਕਾਫੀ ਇਲਾਕਾ ਸਾਡਾ ਇੱਧਰੋਂ ਉੱਜੜ ਗਿਆ ਜੀ। ਅੱਜ ਤੋਂ 10-15 ਸਾਲ ਪਹਿਲੇ ਆਬਾਦੀ 10-15 ਹਜ਼ਾਰ ਦੀ ਆਬਾਦੀ ਸੀ। ਜਿੱਦਾਂ ਕਸ਼ਮੀਰੀ ਪੰਡਤ ਸ੍ਰੀਨਗਰੋਂ ਉਜੜੇ ਆ ਨਾ ਜੀ, ਉਹ ਅੱਤਵਾਦ ਦੇ ਸ਼ਿਕਾਰ ਹੋ ਗਏ, ਉਹ ਡਰਦੇ ਵਿਚਾਰੇ ਇੱਧਰ ਆ ਗਏ। ਤੇ ਇੱਧਰ ਲੋਕੀ ਸਾਰੇ ਸਾਡੇ ਇੱਧਰੋਂ ਪਲਾਇਨ ਕਰ ਚੁੱਕੇ ਆ ਜੀ। ਪੁਲ ਨਾ ਹੋਣ ਕਾਰਨ ਬੱਚਿਆਂ ਦੀ ਪੜ੍ਹਾਈ ਦਾ ਕੋਈ ਸਾਧਨ ਨਹੀਂ, ਮੈਡੀਕਲ ਕੋਈ ਸਹੂਲਤ ਨਹੀਂ, ਹਰ ਪਾਸੋਂ ਅਸੀਂ ਪਿਛੜੇ ਹੋਏ ਹਾਂ।
ਕੋਈ ਸਹੂਲਤ ਨਹੀਂ ਹੈ। ਪਿੰਡ ਕਿੰਨੇ ਨੇ, ਵਸੋਂ ਕਿੰਨੀ ਹੋਊਗੀ?
ਸੱਤ ਪਿੰਡ ਹੈ ਤੇ ਇਸ ਵੇਲੇ ਆਬਾਦੀ 3000 3500 ਦੇ ਕਰੀਬ ਹੈ ਜੀ। ਅੱਜ ਤੋਂ 10-15 ਸਾਲ ਪਹਿਲੇ ਆਬਾਦੀ 10-15 ਹਜ਼ਾਰ ਸੀ।
ਲੋਕ ਇੱਥੋਂ ਇਸ ਗੱਲੋਂ ਦੁਖੀ ਹੋ ਕੇ ਚਲੇ ਗਏ ਕਿ
ਦੁਖੀ ਹੋ ਕੇ ਮਜਬੂਰਨ ਸਸਤੀਆਂ ਪੈਲੀਆਂ ਦੇ ਕੇ ਤੇ ਉਧਰ ਚਲ ਗਏ ਜੀ। ਉਜਾੜਾ ਹੀ ਇੱਕ ਕਿਸਮ ਦਾ ਬਹੁਤ ਵੱਡਾ ਉਜਾੜਾ ਹੋਇਆ ਲੋਕਾਂ ਦਾ।
ਹਰ ਵਾਰੀ ਤੁਸੀਂ ਮੰਗ ਕਰਦੇ ਹੋ ਜਦੋਂ ਇਲੈਕਸ਼ਨਾਂ ਆਉਂਦੀਆਂ, ਕਿ ਲੀਡਰ ਤੁਹਾਡੇ ਤੱਕ ਪਹੁੰਚ ਕਰਦੇ ਆ?
ਹਰ ਵਾਰ ਕਰਦੇ ਆ ਜੀ, ਵੱਡੇ ਵੱਡੇ ਲਾਰੇ ਲਾਉਂਦੇ ਆ ਜੀ, ਕੋਈ ਸੁਣਵਾਈ ਤਾਂ ਹੁੰਦੀ ਨਹੀਂ। ਦੋ ਤਿੰਨ ਵਾਰੀ ਨੋਟੀਫਿਕੇਸ਼ਨ ਹੋ ਗਿਆ ਐਤਕੀਂ, ਫਿਰ ਹੁਣ ਨੋਟੀਫਿਕੇਸ਼ਨ ਹੋਇਆ, ਪਿੱਛੇ ਵੀ ਦੋ ਵਾਰੀ ਨੋਟੀਫਿਕੇਸ਼ਨ ਹੋਇਆ ਸੀ। ਜਦੋਂ ਰੇਟ ਵੱਧ ਜਾਂਦਾ, 2 ਕੁ ਸਾਲ ਲੇਟ ਕਰ ਦਿੰਦੇ ਆ, ਉਹ ਰੇਟ ਵੱਧ ਜਾਂਦਾ, ਫਿਰ ਦੁਬਾਰਾ ਨੋਟੀਫਿਕੇਸ਼ਨ ਮੰਗ ਲੈਂਦੇ ਆ ਜੀ।
ਹਾਲੇ ਹੁਣ ਫਿਰ ਨੋਟੀਫਿਕੇਸ਼ਨ ਹੋਇਆ, ਪਤਾ ਨਹੀਂ ਹੁਣ ਕੰਮ ਲੱਗਦਾ ਕਿ ਨਹੀਂ ਲੱਗਦਾ।
ਮਤਲਬ ਲਾਰੇ ਹੀ ਰਹਿ ਗਏ।
ਲਾਰੇ ਲੱਗ
ਲਾਰੇ ਰਹਿ ਗਏ। ਭਾਜੀ, ਕਿੱਦਾਂ ਦੇਖਦੇ ਹੋ ਤੁਹਾਨੂੰ ਇੱਕ ਪਿੰਡਾਂ ਦੇ ਵਿੱਚ ਸਹੂਲਤਾਂ ਦੇਣ ਦੇ ਦਾਅਵੇ ਬਹੁਤ ਕੀਤੇ ਜਾਂਦੇ ਸਰਕਾਰਾਂ ਵੱਲੋਂ, ਤੁਹਾਡੇ ਪਿੰਡਾਂ ਨੂੰ ਕਿੱਦਾਂ ਦੀਆਂ ਸਹੂਲਤਾਂ?
ਸਾਡੇ ਪਿੰਡਾਂ ਨੂੰ ਕੋਈ ਸਹੂਲਤਾਂ ਨਹੀਂ ਆ। ਸਾਡੀ ਮੇਨ ਮੰਗ ਜਿਹੜੀ ਹੈਗੀ ਆ ਪੁਲ ਦੀ। ਪੁਲ ਦੀ ਸਾਡੇ ਅੱਜ ਤੋਂ ਕੋਈ 15-20 ਸਾਲ ਪਹਿਲਾਂ ਦੀ ਅਸੀਂ ਪੁਲ ਦੀ ਮੰਗ ਕਰ ਰਹੇ ਹਾਂ, ਲੇਕਿਨ ਸਰਕਾਰਾਂ ਸਾਡੀਆਂ ਕੋਈ ਸੁਣਵਾਈ, ਪਿੱਛੇ ਬਾਈਕਾਟ ਵੀ ਕੀਤਾ ਸੀਗਾ ਇਸੇ ਚੱਕਰ 'ਚ ਵੀ ਕਿਤਨਾ ਆ ਸਾਡਾ ਜਿਹੜਾ ਪੁਲ ਬਣੇਗਾ ਤੇ ਅਸੀਂ ਵੋਟ ਪਾਣੀ, ਨਹੀਂ ਤੇ ਨਹੀਂ ਪਾਣੀ। ਇਹਨਾਂ ਨੇ ਕੀ ਕੀਤਾ, ਐਤਕੀ ਨੋਟੀਫਿਕੇਸ਼ਨ ਜਾਰੀ ਕਰਤਾ। ਐਮਪੀ ਦੇ ਇਲੈਕਸ਼ਨ ਆ ਗਿਆ, ਨੋਟੀਫਿਕੇਸ਼ਨ ਜਾਰੀ ਕਰਤਾ ਇਹਨਾਂ ਨੇ। ਸਾਨੂੰ ਲੱਗਦਾ ਆ ਵੀ ਹੁਣ ਨੋਟੀਫਿਕੇਸ਼ਨ ਹੀ ਰੱਖਿਆ ਆ, ਪੁਲ ਨਹੀਂ ਬਣਾਉਣਾ। ਜੇ ਪੁਲ ਨਹੀਂ ਬਣਾਉਂਦੇ, ਕੰਮ ਨਹੀਂ ਸ਼ੁਰੂ ਕਰਦੇ, ਅਸੀਂ ਫਿਰ ਬਾਈਕਾਟ ਕਰ ਦੇਣਾ। ਅਸੀਂ ਵੋਟ ਨਹੀਂ ਪਾਣੀ ਵਾਲਿਆਂ ਨੂੰ। ਜਿੰਨਾ ਚਿਰ ਸਾਡਾ ਪੁਲ ਨਹੀਂ ਬਣਾਉਂਦੇ, ਅਸੀਂ ਵੋਟ ਨਹੀਂ ਪਾਣੀ।
ਸੰਨੀ ਦਿਓਲ ਵੀ ਇੱਕ ਚਿੱਠੀ ਦਿਖਾਉਂਦੇ ਨਜ਼ਰ ਆਉਂਦੇ ਸੀ ਕਿ ਮੈਂ ਪੁਲ ਮਨਜ਼ੂਰ ਕਰਾ ਲਿਆ, ਉਹ ਚਿੱਠੀ ਕੀ ਹੈ?
ਮਨਜ਼ੂਰ ਤਾਂ ਕਰਵਾਇਆ, ਮਨਜ਼ੂਰ ਸਰ ਕੰਮ ਸ਼ੁਰੂ ਨਹੀਂ ਕਰਵਾਇਆ। ਗਰਾਊਂਡ ਦੇ ਵਿੱਚ ਤਾਂ ਨਹੀਂ ਆਏ ਨਾ। ਉੱਥੋਂ ਹੀ ਦੱਸ ਰਹੇ, ਬੰਬੇ ਤੋਂ ਹੀ ਦੱਸ ਰਹੇ ਆ ਕਿ ਚਿੱਠੀ ਦੱਸ ਰਹੇ ਆ, ਸਾਨੂੰ ਕੀ ਪਤਾ ਕਾਹਦੀ ਚਿੱਠੀ ਹੈਗੀ। ਜਿੰਨਾ ਚਿਰ ਸਾਡਾ ਕੰਮ ਨਹੀਂ ਸ਼ੁਰੂ ਹੋਏਗਾ, ਓਨਾ ਚਿਰ ਸਾਨੂੰ ਕੋਈ ਨਹੀਂ ਹੈਗਾ ਇਹਨਾਂ ਤੇ ਵਿਸ਼ਵਾਸ ਨਹੀਂ ਸਰਕਾਰਾਂ ਤੇ। ਸਾਡੇ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਰਹੀ ਹੈ, ਪੜ੍ਹਾਈ ਤੋਂ ਖਰਾਬ ਹੋ ਰਿਹਾ। ਸਾਡੇ ਇੱਧਰ ਇੱਦਾਂ ਦੇ ਕੋਈ ਕੇਸ ਬਣ ਜਾਂਦੇ ਨੇ ਆ ਜੋ ਕਿ ਇੱਧਰ ਬਿਮਾਰ ਹੋ ਜਾਂਦੇ ਆ, ਦਰਿਆ ਦੇ ਉਸ ਪਾਰ ਜਾਣ ਤੋਂ ਵੀ ਡੈਥ ਹੋ ਜਾਂਦੀ ਹੈ ਉਹਨਾਂ ਦੀ, ਜਦੋਂ ਪੁਲ 'ਚ ਕੁਝ ਨਾ। ਹੁਣ ਤਾਂ ਪਲਟੂਨ ਪੁਲ ਹੈਗਾ। ਸਾਡਾ ਬਹੁਤ ਹੀ ਹਾਲਾਤ ਮਾੜੇ ਨੇ। ਅਸੀਂ ਸਰਕਾਰਾਂ ਨੂੰ ਇਹੀ ਅਪੀਲ ਵਾਰ-ਵਾਰ ਕਰ ਰਹੇ ਹਾਂ ਕਿ ਸਾਨੂੰ ਸਾਡਾ ਪੁਲ ਪੱਕਾ ਬਣਾ ਦਿਓ, ਅਸੀਂ ਵੋਟ ਪਾਵਾਂਗੇ, ਨਹੀਂ ਤੇ ਐਤਕੀ ਫਿਰ ਬਾਈਕਾਟ ਕਰਾਂਗੇ।
ਪੁਲ ਤੁਸੀਂ ਦੇਖਿਆ ਕਿ ਭਾਜੀ, ਇਹ ਇਸ ਹਲਕੇ ਤੋਂ ਬੜੇ ਵੱਡੇ ਵੱਡੇ ਲੀਡਰਾਂ ਨੇ ਇਲੈਕਸ਼ਨ ਲੜੀ, ਜਿੱਤੇ ਵੀ।
ਹਾਂਜੀ।
ਕਦੀ ਤੁਸੀਂ ਵੇਖਿਆ ਇੱਥੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਪ੍ਰਚਾਰ ਕਰੇ ਆਏ ਜਾਂ ਉਸ ਤੋਂ ਬਾਅਦ, ਜਿੱਤਣ ਤੋਂ ਬਾਅਦ ਉਹ ਆਏ ਹੋਣ ਤੁਹਾਡੇ?
ਨਹੀਂ, ਲੀਡਰ ਆਉਂਦੇ ਆ ਜੀ। ਨਿਗਾਹ ਸਾਹਿਬ ਦੀ ਅਕਾਲੀ ਦਲ ਸਰਕਾਰ ਸੀ ਤੇ ਨਿਗਾਹ ਸਾਹਿਬ ਆਉਂਦਾ ਰਿਹਾ, ਦੁੱਖ ਸੁੱਖ ਪੁੱਛਦੇ ਰਹੇ ਲੋਕਾਂ ਦੇ। ਤੇ ਸਾਡਾ ਮੁੱਦਾ ਪੁਲ ਆ ਜੀ। ਜਿਹੜੀ ਬੰਬਾਰੀ ਸਾਨੂੰ ਲੱਗੀ ਹੈ ਨਾ, ਇਹ ਪੁਲ ਨਾਲ ਹੀ ਹਟਦੀ ਹੈ ਜੀ। ਪੁਲ ਬਣੇ ਤੇ ਬੰਬਾਰੀ ਜਾਂਦੀ ਹੈ, ਜੇ ਪੁਲ ਨਾ ਬਣਿਆ ਤੇ ਬੰਬਾਰੀ ਤੇ ਸੰਨ 47 ਤੋਂ ਪਹਿਲਾਂ ਦੀ ਅੱਜ ਤੱਕ ਨਾਲ ਹੀ ਹੈ। ਅੱਜ ਸਾਡਾ ਪੁਲ ਬਣ ਜੇ, ਸਾਡਾ ਜਿਹੜਾ ਹਸਪਤਾਲ ਦਾ ਮੁੱਦਾ, ਸਕੂਲਾਂ ਦਾ ਮੁੱਦਾ, ਸਾਰੇ ਹੱਲ ਹੋ ਜਾਂਦੇ ਆ। ਅਸੀਂ ਤੇ ਪੁਲ ਮੰਗਨੇ ਇੱਕੋ ਹੀ।
ਸਕੂਲਾਂ ਦਾ ਤੁਸੀਂ ਕਿਹਾ ਸਕੂਲਾਂ ਦਾ ਮੁੱਦਾ ਵੀ ਹੱਲ ਹੋ ਜੇ, ਲੇਕਿਨ ਸਕੂਲਾਂ ਦੀ ਜੇ ਗੱਲ ਕਰੀਏ ਤੇ ਕਿੱਥੋਂ ਤੱਕ ਬੱਚੇ?
ਪੱਕਾ ਪੁਲ ਬਣ ਜੇ ਤਾਂ ਫਿਰ ਸਾਨੂੰ ਝਪਕਾ ਨੇੜੇ ਆ ਜੀ, 5-7 ਕਿਲੋਮੀਟਰ, ਫਟਾਫਟ ਨਿਆਣੇ ਪਹੁੰਚ ਜਾਂਦੇ ਆ ਪੜ੍ਹਨ। ਨਾ ਬਣਾਉਣ ਸਕੂਲ, ਪੁਲ ਤੇ ਬਣਾਉਣ।
ਸਕੂਲ ਹੈ ਵੈਸੇ ਆ ਪਿੱਛੇ?
ਸਕੂਲ ਹੈਗੇ ਜੀ, ਬਿਲਡਿੰਗਾਂ ਹੈਗੀਆਂ ਸਕੂਲ ਦੀਆਂ, ਸਕੂਲ ਹੈਗੇ ਆ, ਟੀਚਰ ਵੀ ਆਉਂਦੇ ਆ, ਪਰ ਸਾਨੂੰ ਪੁਲ ਦਾ ਜਿਹੜਾ ਮੁੱਦਾ ਇਹ ਬਹੁਤ ਜ਼ਰੂਰੀ ਹੈ, ਪੁਲ ਜ਼ਰੂਰੀ।
ਸਕੂਲ ਕਿੱਥੋਂ ਤੱਕ ਹੈਗੇ ਸਕੂਲ, ਕਿਹੜੀ
ਪੰਜਵੀਂ ਤੱਕ ਤੇ ਅੱਠਵੀਂ ਤੱਕ ਆ, ਇੱਕ ਤੇ ਦੋ ਪੰਜਵੀਂ ਤੱਕ ਆ।
ਤੇ ਫਿਰ ਜਿਹੜੇ 10ਵੀਂ ਦੇ ਬੱਚੇ ਨੇ ਜਾਂ 9ਵੀਂ 10ਵੀਂ ਅੱਗੋਂ ਜਿਹੜੀ ਪੜ੍ਹਾਈ ਕਰਨੀ, ਤੇ ਫਿਰ ਉਹ ਪੁਲ ਪਾਰ ਕਰਕੇ ਜਾਣਾ ਪੈਂਦਾ ਉਹਨਾਂ ਨੂੰ?
ਹਾਂਜੀ, ਪੁਲ ਪਾਰ ਕਰਕੇ ਜਾਣਾ ਪੈਂਦਾ ਜੀ।
ਤੇ ਜੇ ਪਾਣੀ ਚੜ੍ਹ ਗਿਆ, ਪੁਲ ਨਾ ਹੋਇਆ ਪਲਟੂਨ, ਤੇ ਫਿਰ?
ਫਿਰ ਚਾਰ-ਚਾਰ ਦਿਨ ਨਹੀਂ ਜਾਂਦੇ ਜੀ, ਫਿਰ ਨਹੀਂ ਜਾਂਦੇ, ਛੁੱਟੀ ਕਰ ਲੈਂਦੇ ਆ, ਫਿਰ ਜਾਂਦੇ ਹੀ ਨਹੀਂ।
ਇਹੋ ਹੀ ਮਿਲਦਾ ਜੀ, ਪੁਲ ਬਹੁਤ ਜਲਦੀ ਬਣਾ ਦਿਆਂਗੇ, ਜਲਦੀ ਸ਼ੁਰੂ ਕਰਾ ਦਿਆਂਗੇ, ਪੁਲ ਪਾਸ ਹੋਇਆ। ਸਾਨੂੰ ਤਾਂ ਸਮਝ ਨਹੀਂ ਲੱਗਦੀ ਪਾਸ ਹੋਇਆ ਤੇ ਬਣਦਾ ਕਿਉਂ ਨਹੀਂ। 2017 ਤੋਂ ਕਹਿਣ ਡਏ ਆ ਵੀ ਪਾਸ ਹੋਇਆ, ਪੈਸੇ ਆਏ ਆ, ਤੇ ਇਹ ਮੁੱਦਾ ਉੱਥੇ ਦਾ ਉੱਥੇ ਅਟਕਿਆ ਪਿਆ। ਅਸੀਂ ਤਾਂ ਫੇਰੇ ਮਾਰ ਮਾਰ ਥੱਕ ਗਏ ਆ। ਹਫ਼ਤੇ ਦਾ ਦੋ ਵਾਰੀ ਡੀਸੀ ਨੂੰ ਮਿਲਦੇ ਆ ਜਾ ਕੇ, ਐਸਡੀਐਮ ਨੂੰ ਮਿਲਦੇ ਆ, ਏਡੀਸੀ ਨੂੰ ਮਿਲਦੇ ਆ। ਉਹ ਇਹੋ ਗੱਲ ਕਹਿੰਦੇ ਆ ਵੀ ਬਣਨ ਲੱਗਾ, ਸ਼ੁਰੂ ਹੋਣ ਲੱਗਾ, ਹੁੰਦਾ ਨਹੀਂ ਸ਼ੁਰੂ।
ਹੁਣ ਫਿਰ ਇਲੈਕਸ਼ਨਾਂ ਆ ਗਈਆਂ, ਫਿਰ ਲੀਡਰ ਆਣਗੇ, ਫਿਰ ਪਾਰਟੀਆਂ ਵਾਲੇ ਪ੍ਰਚਾਰ ਕਰਨ ਆਉਣਗੇ।
ਹਾਂਜੀ, ਆਉਣਗੇ, ਉਹਨਾਂ ਨੂੰ ਜਵਾਬ ਇੱਕੋ ਹੀ ਆ ਵੀ ਜੇ ਸ਼ੁਰੂ ਕਰੋਗੇ ਤਾਂ ਵੋਟ ਮਿਲਣੀ ਹੈ, ਨਹੀਂ ਤੇ ਬਾਈਕਾਟ ਆ, ਵੋਟ ਨਹੀਂ ਪਾਉਣੀ, ਪੱਕਾ ਬਾਈਕਾਟ ਕਰਾਂਗੇ।
ਟੁੱਟ ਜਾਂਦੀ, ਦੇਸ਼ ਨਾਲ ਸੰਪਰਕ ਹੀ ਟੁੱਟ ਜਾਂਦਾ ਤੁਹਾਡਾ?
ਹਾਂ, ਬਿਲਕੁਲ ਟੁੱਟ ਜਾਂਦਾ ਜੀ, ਟੁੱਟੇ ਰਹਿੰਦੇ ਅਸੀਂ, ਪਛਾਣਦੇ ਨਹੀਂ ਅਫਸਰ ਕਿੱਥੋਂ ਆਏ ਆ। 4 ਮਹੀਨੇ ਤੇ ਕੋਈ ਰਿਸ਼ਤੇਦਾਰ ਵੀ ਨਹੀਂ ਵੜਦਾ, ਅੱਧੇ ਬੰਦੇ ਤੁਹਾਡੇ ਛੜੇ ਹੀ ਰਹਿ ਜਾਂਦੇ ਆ, ਕੋਈ ਰਿਸ਼ਤਾ ਕਰਕੇ ਰਾਜੀ ਨਹੀਂ। ਅਸੀਂ ਵੀ ਕਿਤੇ ਦੁਨੀਆ 'ਚ ਰਲ ਜਾਂਗੇ, ਪੁਲ ਬਣ ਜਾਏਗਾ ਤੇ। ਨਾ ਤੇ ਅਸੀਂ ਹਿੰਦੁਸਤਾਨ 'ਚ ਆ ਤੇ ਨਾ ਦੁਨੀਆ 'ਚ, ਅਸੀਂ ਤੇ ਵੱਖਰੇ ਹੀ ਆ। ਇੱਧਰ ਪਾਕਿਸਤਾਨ ਆ ਲਹਿੰਦੇ ਬੰਨੇ, ਚੜ੍ਹਦੇ ਬੰਨੇ ਦਰਿਆ ਵਾ, ਵਿੱਚ ਟਾਪੂ 'ਚ ਰਹਿਣ ਡੇ ਆ ਅਸੀਂ। ਇੱਥੇ ਕਿਸੇ ਮੋਬਾਈਲ ਦੀ ਰੇਂਜ ਨਹੀਂ ਆਉਂਦੀ, ਕੁਛ ਨਹੀਂ। ਇੱਕ ਬੰਨੇ ਬਾਰਡਰ ਆ, ਇੱਕ ਬੰਨੇ ਦਰਿਆ ਆ।
ਕਿਉਂਕਿ ਹਰ ਨਿੱਕੀ ਮੋਟੀ ਲੋੜ ਵਾਸਤੇ ਤੁਹਾਨੂੰ ਇੱਥੋਂ ਜਾਣਾ ਪੈਂਦਾ ਹੋਏਗਾ, ਕਿਉਂਕਿ
ਸਾਨੂੰ 7-8 ਕਿਲੋਮੀਟਰ, 10 ਕਿਲੋਮੀਟਰ ਪਿੱਛੇ ਕੱਪੜਾ ਖਰੀਦਣਾ, ਕਰਿਆਨਾ ਖਰੀਦਣਾ, ਪਿੱਛੇ ਜਾਣਾ ਪੈਂਦਾ ਜੀ। ਇੱਥੇ ਸਾਡੇ ਕੋਲ ਕੋਈ ਸੁਵਿਧਾ ਨਹੀਂ, ਕੋਈ ਸ਼ਹਿਰ ਨਹੀਂ ਨੇੜੇ ਸਾਨੂੰ।
ਉਹ ਮੁਸੀਬਤ ਵੱਖਰੀ ਝੱਲਣੀ ਪੈਂਦੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹੜ੍ਹਾਂ ਦੀ ਤੇ ਮਾਰ ਹਰ ਸਾਲ ਪੈਂਦੀ ਹੈ ਜੀ ਸਾਨੂੰ। ਕਈ ਵਾਰੀ ਡੀਸੀ ਸਾਹਿਬ ਆਉਂਦੇ ਆ ਮੌਕਾ ਵੇਖਣ ਤੇ ਮਕੌੜੇ ਪੱਤਣ ਤੋਂ ਮੁੜ ਜਾਂਦੇ ਆ, ਤੇ ਸਾਡੇ ਤੱਕ ਕਿੱਥੋਂ ਪਹੁੰਚਣਾ, ਇੰਨਾ ਟੁੱਟਾ ਹੁੰਦਾ।
ਬਿਲਕੁਲ, ਤੁਸੀਂ ਦੇਖਿਆ ਕਿ ਜਿਹੜੇ ਲੋਕਾਂ ਦੀ ਇਹ ਮੁੱਦਾ, ਜ਼ਿਲ੍ਹੇ ਗੁਰਦਾਸਪੁਰ ਦਾ ਮੁੱਦਾ ਜਾਂ ਪਠਾਨਕੋਟ ਜ਼ਿਲ੍ਹੇ ਦਾ ਮੁੱਦਾ, ਉਹਨੂੰ ਲੈ ਕੇ ਜੇ ਆਪਾਂ ਗੱਲ ਕਰੀਏ ਤੇ ਇਹ ਲੋਕ ਸਭਾ ਹਲਕਾ ਗੁਰਦਾਸਪੁਰ ਦਾ ਇੱਕ ਅਹਿਮ ਮੁੱਦਾ, ਜਿੱਥੇ ਹੋਰ ਮੁੱਦੇ ਵੀ ਨੇ, ਲੇਕਿਨ ਜੇ ਲੋਕ ਸਭਾ ਹਲਕਾ ਗੁਰਦਾਸਪੁਰ ਦੀ ਗੱਲ ਕਰੀਏ ਤੇ ਇੱਕ ਅਹਿਮ ਮੁੱਦਾ ਜਿਹੜਾ ਰਾਵੀ ਦਰਿਆ ਦੇ ਉੱਤੇ ਪੱਕੇ ਪੁਲ ਦੀ ਮੰਗ ਹੈ, ਕਿਉਂਕਿ ਇਸ ਸਰਹੱਦੀ ਪਿੰਡਾਂ ਦੇ ਲੋਕ ਇਵੇਂ ਦੇ ਹਾਲਾਤ ਦੇ ਵਿੱਚ ਲੰਘਦੇ ਨੇ ਕਿ ਜਦੋਂ ਇਹ ਪਿੰਡਾਂ ਦਾ ਸੰਪਰਕ ਟੁੱਟ ਜਾਂਦਾ ਦੇਸ਼ ਨਾਲੋਂ, ਤਾਂ ਇਹਨਾਂ ਦਾ ਸੰਪਰਕ ਸਿਰਫ ਬਿਲਕੁਲ ਬਾਰਡਰ ਸਰਹੱਦ ਦੇ ਨਾਲ ਹੀ ਜੁੜਦਾ, ਔਰ ਨਾ ਤਾਂ ਇਹ ਦੇਸ਼ ਨਾਲੋਂ ਬਿਲਕੁਲ ਸੰਪਰਕ ਟੁੱਟ ਜਾਂਦਾ, ਨਾ ਹੀ ਇਹ ਉੱਧਰ ਜਾ ਸਕਦੇ ਨੇ, ਔਰ ਜੇ ਜਾਂਦੇ ਵੀ ਨੇ ਤੇ ਮਹਿਜ਼ ਇੱਕ ਬੇੜੀ ਹੀ ਇੱਕ ਰਸਤਾ, ਉਹ ਵੀ ਪਾਣੀ ਦੀ ਉਡੀਕ ਰਹਿੰਦੀ ਹੈ ਕਿ ਪਾਣੀ ਦਾ ਪੱਧਰ ਕਦੋਂ ਨੀਵਾਂ ਹੋਊਗਾ ਤੇ ਬੇੜੀ ਚੱਲੇਗੀ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ ਤੋਂ।